ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈ ਜੀ ਸਤਨਾਮ ਸਿੰਘ, ਆਊਟਸਾਈਡ ਹਾਥੀ ਗੇਟ ਬਟਾਲਾ ਸੁਸਾਇਟੀ। ਪਹਿਲਾਂ ਤਾਂ ਜ਼ਿੰਦਗੀ ਸਾਰੀ ਨਰਕ 'ਚ ਹੀ ਲੰਘ ਗਈ ਜੀ, ਬਹੁਤ ਮਾੜੇ ਹਾਲਾਤ ਸੀ ਜੀ। ਕਿਉਂ ਉਹਦੇ ਕਰਕੇ ਆਪਣੇ ਕੋਈ ਏਡੇ ਹਾਲਾਤ ਵਧੀਆ ਨਹੀਂ ਸੀ ਜੀ। ਇਹ ਆ ਵੀ ਆਪੇ ਰਜਾਈ ਲੈ ਕੇ ਉੱਤੇ ਤੇ ਰੋ ਲੈਣਾ, ਆਪੇ ਹੀ ਹੱਸ ਪੈਣਾ। ਕੋਈ ਇਹ ਆਪਣੇ ਕੋਈ ਹੈ ਨਹੀਂ ਸੀ ਕੋਈ ਵੀ ਕੋਈ ਹੌਸਲਾ ਦੇਣ ਵਾਲਾ ਵੀ ਵੀ ਤੂੰ ਨਾ ਕਰ ਏਦਾਂ। ਕੁਝ ਸੱਜਣ ਮਿੱਤਰ ਆਪਣੇ ਏਦਾਂ ਵੀ ਨਾਲ ਤੁਰਦੇ ਸੀ ਜੀ, ਤੇ ਕੁਝ ਬੜੇ ਵੇਖ ਕੇ ਖੁਸ਼ ਹੁੰਦੇ ਸੀ ਜੀ ਵੀ ਵਾਹ ਵਾਹ ਇਹ ਰੁੜਦਾ ਜਾਣ ਡਿਆ, ਇਹਦਾ ਬੇਟਾ ਇੱਧਰ ਲੱਗਾ ਜੀ। ਪਰ ਉਹੋ ਹੀ ਸੱਜਣ ਜਿਹੜੇ ਅੱਜ ਵੀ ਸਾਡੇ ਨਾਲ ਆ, ਜਿਹੜੇ ਸਾਥ ਦਿੰਦੇ ਸੀ, ਕੁਝ ਸੱਜਣ ਜਿਹੜੇ ਉਦੋਂ ਦੁਖੀ ਹੁੰਦੇ ਸੀ, ਉਹ ਅੱਜ ਵੇਖ ਕੇ ਜ਼ਿਆਦਾ ਦੁਖੀ ਹੋਣ ਡਏ ਆ ਜੀ ਵੀ ਇਹ ਬੇਟੇ ਨੂੰ ਹੁਣ ਬਾਣਾ ਪਾ ਲਿਆ ਜੀ, ਉਹ ਪਿਓ ਨੇ ਵੀ ਪਾ ਲਿਆ ਜੀ, ਉਹ ਅੱਜ ਵੀ ਵਿਚਾਰੇ ਦੁਖੀ ਨੇ ਜੀ। ਜਦੋਂ ਮਾਲਕ ਸੱਚੇ ਪਾਤਸ਼ਾਹ ਕਿਸੇ ਦੇ ਵਿੱਚ ਵਸ ਜਾਂਦਾ, ਉਹ ਕਿਸੇ ਦੇ ਵਿੱਚ ਵੀ ਵਸਦਾ ਜੀ, ਉਹਦੇ ਪੱਤੇ ਪੱਤੇ ਵਿੱਚ ਵਸਦਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ। ਆ ਚੇਨ ਬਾਣਾ ਪਾ ਲਿਆ, ਮੈਨੂੰ ਆਂਦਾ ਸੀ ਪਿਤਾ ਜੀ ਤੁਸੀਂ ਵੀ ਪਾਓ। ਮੈਂ ਕਿਹਾ ਲਓ ਜੀ, ਮੈਂ ਵੀ ਪਾਉਣਾ ਸ਼ੁਰੂ ਕਰ ਦਿੱਤਾ ਜੀ। ਮਾਲਕ ਦੀ ਕਿਰਪਾ ਜੀ ਸੱਚੇ ਪਾਤਸ਼ਾਹ ਵਾਹਿਗੁਰੂ ਦੀ, ਬਹੁਤ ਆਨੰਦ ਆਣ, ਬਹੁਤ ਵਧੀਆ ਜੀ। ਅਸੀਂ ਚਾਹੁੰਦੇ ਹਾਂ ਵੀ ਸਾਡੀ ਜ਼ਿੰਦਗੀ ਹੁਣ ਸ਼ੁਰੂ ਹੋਈ ਹੈ ਜੀ, ਪਹਿਲਾਂ ਤਾਂ ਐਵੇਂ ਲੰਘ ਗਈ ਆ ਜੀ, ਨਰਕ 'ਚ ਹੀ ਲੰਘੀ ਆ।
ਸੁਸਾਇਟੀ ਬਾਰੇ ਦੱਸ ਦਿਓ।
ਸੁਸਾਇਟੀ ਹੈ ਜੀ, ਸੁਸਾਇਟੀ ਦੇ ਬੱਚਾ ਬੇਟਾ ਬਾਬਾ ਆਪਣੇ ਗੁਰਮੁਖ ਸਿੰਘ ਬੱਬਲ ਚ ਵਿਚਾਰ ਆ ਗਿਆ ਜੀ। ਆਪਾਂ ਸੁਸਾਇਟੀ ਦਾ ਨਾਂ ਰੱਖਿਆ ਜੀ ਇਹ ਜਨਮ ਤੁਮਾਰੇ ਲੇਖੇ ਸੇਵਾ ਸੁਸਾਇਟੀ। ਫਿਰ ਆਪਾਂ ਇੱਥੇ ਬਜ਼ੁਰਗ ਲਿਆਉਣੇ ਸ਼ੁਰੂ ਕੀਤੇ, ਦਵਾਈਆਂ ਰੱਖ ਲਈਆਂ ਗਰੀਬਾਂ ਵਾਸਤੇ। ਫਿਰ ਆਪਾਂ ਜਿਹੜੇ ਮੁੰਡੇ ਨਸ਼ਾ ਕਰਦੇ ਸੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਲਿਆਉਣ ਡਹਿ ਪਏ, ਉਹਨਾਂ ਨੂੰ ਰੱਖਣ ਡਹਿ ਪਏ ਵੀ ਚਲੋ ਇਹਨਾਂ ਦੀ ਜ਼ਿੰਦਗੀ ਵਿਚਾਰਿਆਂ ਦੀ ਬਚ ਜਾਵੇ, ਇਹਨਾਂ ਦੇ ਮਾਂ ਪਿਓ ਥੋੜ੍ਹੇ ਜਿਹੇ ਸੁਖੀ ਹੋ ਜਾਣ। ਕਈ ਵਿਚਾਰੇ ਇੱਥੇ ਆਣ ਕੇ ਨਸ਼ਾ ਛੱਡ ਵੀ ਦਿੰਦੇ ਆ ਜੀ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਗੀ, ਛੱਡਣਾ ਕੋਈ ਏਡੀ ਵੱਡੀ ਗੱਲ ਨਹੀਂ ਗੀ ਜੀ, ਛੱਡ ਸਕਦਾ ਐਸਾ।
ਬਾਬਾ ਜੀ, ਦਰਸ਼ਕਾਂ ਵਾਸਤੇ ਖਾਸ ਸਵਾਲ ਵੀ ਕੋਈ ਖਾਸ ਧਰਮ।
ਤੇ ਸਾਰੇ ਧਰਮ ਇੱਕੋ ਜਿਹੇ ਆ ਜੀ। ਅਸੀਂ ਜਿਹੜਾ ਸਾਡੇ ਗੇਟ ਦੇ ਅੰਦਰ ਆ ਗਿਆ ਉਹ ਸਾਡਾ ਹੀ ਆ ਜੀ, ਅਸੀਂ ਉਹਦੇ ਆ, ਉਹ ਸਾਡਾ ਜੀ। ਅਸੀਂ ਇਹ ਨਹੀਂ ਸਮਝਦੇ ਜੀ ਆ ਕ੍ਰਿਸਚਨ ਆ ਜੀ, ਆ ਹਿੰਦੂ ਆ ਜੀ, ਆ ਸਿੱਖ ਆ ਜੀ, ਨਹੀਂ, ਉਹ ਸਾਡੇ ਹੀ ਆ ਜੀ, ਸਾਡੇ ਪੰਜਾਬ ਦੇ। ਅਸੀਂ ਆਂਦੇ ਸਾਡੇ ਪੰਜਾਬ ਦੇ ਬੱਚੇ ਆ, ਅਸੀਂ ਇਹਨਾਂ ਨੂੰ ਬਚਾ ਲਈਏ ਜੀ। ਇਹ ਕੋਈ ਦੋ ਨਹੀਂ ਗੇ, ਸਾਡੇ ਹੀ ਨੇ ਜੀ। ਅਸੀਂ ਆਂਦੇ ਵੀ ਬਸ ਨਸ਼ੇ ਛੱਡੋ ਜੀ, ਮਾੜੇ ਆ ਨਸ਼ੇ, ਨਸ਼ਿਆਂ ਵਾਲੇ ਬੰਦੇ ਨਾ ਤੁਰੋ ਜੀ।
ਬਾਬਾ ਜੀ ਦਾ ਖਰਚਾ ਖੁਰਚਾ ਕਿਸ ਤਰ੍ਹਾਂ ਹੋ ਜਾਂਦਾ ਜੀ?
ਖਰਚਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਜੀ, ਕੁਝ ਸੱਜਣ ਦੇ ਵੀ ਦਿੰਦੇ ਆ ਜੀ, ਜਿਹਨਾਂ ਦੇ ਬੱਚੇ ਦਾਖਲ ਆ ਉਹ ਦਿੰਦੇ ਆ ਜੀ। ਕਈ ਮਾਤੜ ਸਾਥੀ ਗਰੀਬ ਨਹੀਂ ਵੀ ਦੇ ਸਕਦੇ ਜੀ, ਅਸੀਂ ਆਂਦੇ ਕੋਈ ਗੱਲ ਨਹੀਂ ਜੀ।
ਇਕੱਲੇ ਬਟਾਲੇ ਦੇ ਲੋਕ ਹੀ ਉੱਥੇ ਕਿ ਬਾਹਰੋਂ ਹੋਰ?
ਨਹੀਂ, ਬਟਾਲੇ ਦੇ ਵੀ ਆਉਂਦੇ ਜੀ, ਲੁਧਿਆਣੇ ਤੋਂ ਵੀ, ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ। ਮਾਲਕ ਦੀ ਕਿਰਪਾ, ਜਿਵੇਂ ਜਿਵੇਂ ਕਿਸੇ ਨੂੰ ਕੋਈ ਪਤਾ ਲੱਗਦਾ। ਬਾਕੀ ਜਿੰਨਾ ਕੁ ਅਸੀਂ ਕੋਈ ਚੰਗਾ ਕੰਮ ਕਰਾਂਗੇ ਜੀ, ਉਹ ਆਪੇ ਸੰਗਤ ਨੂੰ ਪਤਾ ਲੱਗਦਾ ਜੀ, ਫਿਰ ਆਪੇ ਆਈ ਜਾਂਦੇ।
ਲੱਗਦਾ ਨਹੀਂ ਵੀ ਤੁਹਾਨੂੰ ਦੁੱਖ ਇਹ ਲੱਗਾ ਸੀ ਤੇ ਤੁਸੀਂ ਗਾਂਹ ਹੁਣ ਲੋਕਾਂ ਦੇ ਦੁੱਖ ਹਟਾਉਣਾ ਚਾਹੁੰਦੇ ਹੋ?
ਅਸੀਂ ਨਹੀਂ ਹਟਾ ਸਕਦੇ ਜੀ, ਉਹ ਤਾਂ ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਹਟਾ ਸਕਦਾ। ਅਸੀਂ ਦੁੱਖ ਕੌਣ, ਅਸੀਂ ਤੇ ਆਪਣਾ ਸਾਡਾ ਤੇ ਉਹਨੇ ਹਟਾਇਆ,
ਇੱਕ ਰਸਤਾ ਦੇ ਦਿਖਾਉਣ ਵਾਲਾ ਵੀ ਹੁੰਦਾ ਨਾ ਕੋਈ।
ਬਸ ਉਹਨੇ ਹੀ ਦਿਖਾਇਆ ਜੀ ਸਾਰਾ ਕੁਝ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁ- ਕੁਝ ਮੇਰੇ ਉਸਤਾਦ ਜੀ ਮੈਨੂੰ ਜਿਨ੍ਹਾਂ ਨੇ ਬਾਣਾ ਪਵਾਇਆ, ਬਾਬਾ ਹਿੰਮਤ ਜੀ, ਉਹਨਾਂ ਨੇ ਫਿਰ ਮੈਨੂੰ ਬਾਣਾ ਪਵਾਇਆ, ਫਿਰ ਮੈਂ ਬਾਣੇ 'ਚ ਹੀ ਰਿਹਾ ਜੀ। ਚੱਲੀਆਂ ਪਿਤਾ ਜੀ ਨੇ। ਮੁਸੀਬਤ ਹੀ ਹੁੰਦੀ ਆ ਜੀ ਕਿ ਜੇ ਕਿਸੇ ਦਾ ਧੀ ਪੁੱਤ ਨਸ਼ਾ ਕਰਦਾ ਹੋਵੇ ਤੇ ਲਾਗਲੇ ਲਾਗੋਂ ਜੇ ਕੋਈ ਟਿੱਚਰਾਂ ਕਰਦੇ ਕੋਈ ਲੰਘਣ ਨਾ ਤੇ ਮੁਸੀਬਤਾਂ ਹੀ ਹੁੰਦੀਆਂ ਵਾ ਵੀ ਯਾਰ ਇਹ ਆ, ਅਸੀਂ ਵੀ ਕਦੋਂ ਸਹੀ ਹੋਵਾਂਗੇ। ਪਰ ਉਹ ਮਾਲਕ ਨੇ ਬਾਂਹ ਫੜੀ, ਬਾਜਾਂ ਵਾਲੇ ਨੇ। ਹੋ ਸਕਦਾ ਜੀ ਉਹਨਾਂ ਵਾਸਤੇ ਔਖਾ ਹੋਵੇ, ਜਿਹਨੇ ਛੱਡਣਾ ਨਹੀਂ ਉਹਦੇ ਵਾਸਤੇ ਤੇ ਔਖਾ ਹੀ ਜੇ। ਬਹੁਤ ਹੀ ਜੀ ਹੁਣ ਚ ਤੇ ਪਹਿਲਾਂ ਚ ਤੇ ਜ਼ਮੀਨ ਅਸਮਾਨ ਦਾ ਫਰਕ ਜੀ।
ਜਦੋਂ ਬੰਦੇ ਏਦਾਂ ਸਹੀ ਗੱਲ ਹੈ।
ਨਹੀਂ ਲੱਭਦੇ, ਸਾਨੂੰ ਆਪ ਨਹੀਂ ਲੱਭਦੇ ਰਹੇ। ਤੁਮਾਰੇ ਲੇਖੇ ਸੇਵਾ ਸੁਸਾਇਟੀ ਕੀਤੀ ਸ਼ੁਰੂ ਜੀ। ਇਹ ਜਦੋਂ ਬਾਣਾ ਪਾਇਆ ਨਾ ਮੈਂ ਜੀ, ਇਹ ਫਿਰ ਪਿਤਾ ਜੀ ਨੇ ਇਸ ਸੁਸਾਇਟੀ ਦਾ ਨਾਮ ਰੱਖਿਆ ਇਹ ਜਨਮ ਤੁਮਾਰੇ ਲੇਖੇ, ਵੀ ਹੁਣ ਇਹ ਜਿਹੜਾ ਜਨਮ ਆ ਨਾ, ਇਹ ਮਹਾਰਾਜ ਅਸੀਂ ਤੇਰੇ ਅੰਗ ਸੰਗ ਰਹਿ ਕੇ ਗੁਜ਼ਾਰਨਾ ਆ। ਇਹੋ ਕਵਾਂਗੇ ਵੀ ਨਸ਼ੇ ਛੱਡੋ ਤੇ ਕੋਹੜ ਵੱਢੋ, ਗਲੋਂ ਲਾਓ।